ਬਰਾਬਰ ਅੱਜ ਆਪਣੀ ਗੱਲ ਕਰਦੇ ਆਂ ਮੈਂ ਮੇਰੇ ਘਰ ਆ ਦੇ ਬੈਠਾ ਮੇਰਾ ਹੀ ਹਸਬੰਦ ਦੂਜਾ ਵਿਆਹ ਕਰਾਉਂਦਾ ਪਿਆ ਬਿਨਾਂ ਤਲਾਕ ਤੋਂ ਬਿਨਾਂ ਕਿਸੇ ਇਨਫੀਮੇਸ਼ਨ ਤੋਂ ਝੂਠ ਬੋਲ ਕੇ ਪਰਸੋਂ ਮੈਨੂੰ ਕਰਵਾਇਆ ਕਿੰਨੇ ਸਾਲੋਂ ਮਰਾ ਉਹਨਾਂ ਦੀ ਤੇ ਕਿੰਨੀ ਜਿਹੜੀ ਮੈਰਿਜ ਇਹ 23 ਸਾਲ ਦੇ ਹੋ ਗਿਆ ਈ 6 ਸਾਲ ਮੇਰੇ ਮੈਰਿਜ ਨੂੰ ਹੋ ਜਾਣੇ ਆ 10 ਨਵੰਬਰ ਨੂੰ ਦਾ ਬੇਟਾ ਵੀ ਇਹ ਤਾਂ ਦੇ ਹਾਂਜੀ 3 ਸਾਲ ਦਾ ਮੇਰਾ ਬੇਟਾ ਜੀ ਕੀ ਲਾ ਮੈਰਿਜ ਹੋਈ ਸੀ ਹਾਂਜੀ ਲਾ ਮੈਰਿਜ ਹੋਈ ਸੀ ਹੁਣ ਵੀ ਇਹ ਦੂਜਾ ਵਿਆਹ ਵੀ ਲਾ ਮੈਰਿਜ ਨਾਲ ਹੀ ਕਰਾ ਰਿਹਾ ਹੈ ਰੋਜ਼ ਹੀ ਲਵ ਕਰਦਾ ਜੀ ਇਹਦਾ ਕੰਮ ਹੀ ਇਹੀ ਹੈ ਲਵ ਕਰਨਾ ਜੀ ਕਰੇ ਤੁਹਾਡੀ ਠੀਕ ਬਣਦੀ ਸੀ ਕਿ ਹਾਂਜੀ ਹਾਂ ਹਾਂ ਪਰਸੋ ਮੇਰੇ ਕੋਲ ਆਇਆ ਹਜੇ ਕੋਈ ਦਿੱਕਤ ਨਹੀਂ ਕੋਈ ਪ੍ਰੋਬਲਮ ਨਹੀਂ ਇਕੱਠੇ ਰਹਿ ਰਹੇ ਹਾਂ ਸੀ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਅੱਜ ਵਿਆਹ ਮੈਨੂੰ ਹੀ ਇਹਨੇ ਰਿਸ਼ਤੇਦਾਰੀ ਚ ਹੀ ਬਸ ਆਪਾਂ ਆਮੀ ਦਾਸ ਦੇ ਪਿਤਾ ਨੌਰੰਦ ਇਨਾਂ ਦੇ ਹਾਂਜੀ ਹਾਂ ਇਨਾਂ ਦੇ ਨਾਲ ਹੀ ਨੇ। ਵੀ ਤੁਹਾਡੇ ਕੋਲੇ ਸਬੂਤ ਹੋਣ ਵਿਆਹ ਦੇ ਕੀ ਆ ਤੁਹਾਡੇ ਕੋਲੇ? ਮੇਰੇ ਕੋਲੇ ਕੋਟ ਮੈਰिज ਰਜਿਸਟਰਡ ਹੋਈ ਹੀ ਮੈਰिज ਆ ਮੰਦਰ ਦੀਆਂ ਕੋਟਵਾ ਨੇ ਮੇਰੇ ਕੋਲੇ ਜਿੱਥੇ ਅਸੀਂ ਵਿਆਹ ਕਰਾਇਆ ਮੇਰੇ ਕੋਲੇ ਮੇਰਾ ਬੇਟਾ ਏ ਲਾਈਵ ਖੜਾ ਆ ਯਾਰ ਮੇਰਾ ਬੇਟਾ ਮੇਰੇ ਕੋਲ। ਵੀ ਕੀ ਲੱਗਦਾ ਕਿਉਂ ਇਹ ਕੰਮ ਕੀਤਾ ਉਹਨਾਂ ਨੇ? ਬੱਸ ਬੱਸ ਕਹਿੰਦਾ ਮੇਰੀ ਮਰਜ਼ੀ ਕਹਿੰਦਾ। ਮੈਨੂੰ ਕੋਈ ਤੇਰੇ ਤਲਾਕ ਦੀ ਲੋੜ ਨਹੀਂ ਕਹਿੰਦਾ। ਕੋਈ ਮੈਨੂੰ ਤੇਰੀ ਲੋੜ ਨਹੀਂ ਸਾਡੇ ਕੋਲ ਇੰਨਾ ਕੁਝ ਹੈਗਾ ਅਸੀਂ ਇਹ ਪਹਿਲਾਂ ਕੱਲ ਹੋਈ ਏ ਤੁਹਾਡੀ ਇਸ ਬਾਰੇ? ਹਾਂ ਕੱਲ। ਕੱਲ ਜਦੋਂ ਫੋਨ ਤੇ ਗੱਲ ਕੀਤੀ ਮੇਰ ਨਾਲ ਲਾਸਟ ਫੇਸਬੁੱਕ ਤੇ ਮੈਨੂੰ ਕਹਿੰਦਾ ਮੈਨੂੰ ਕੋਈ ਲੋੜ ਨਹੀਂ ਤੇਰਾ ਨਾਲ ਤਲਾਕ ਲੈਣ ਦੀ ਮੈਂ ਇਹ ਵੀ ਵਿਆਹ ਕਰਾ ਸਕਦਾ ਮੈਂ ਤੁਹਾਨੂੰ ਦੱਸਤਾ ਸੀ ਵਿਆਹ ਕਰਾਉਣਾ ਹਾਂ ਮੈਂ ਵਿਆਹ ਕਰਾਂ ਜੀ ਨਹੀਂ ਇਹ ਨਹੀਂ ਕਿਹਾ ਵੀ ਅੱਜ ਕਰਾਣਾ ਉਂਝ ਮੈਨੂੰ ਇਹਨੇ ਧਮਕੀ ਦਿੱਤੀ ਸੀ ਵੀ ਮੈਂ ਕਰਾ ਸਕਦਾ ਤੂੰ ਕਰ ਲੈ ਜੋ ਕਰਨ ਪਹਿਲਾਂ ਕੋਈ ਇਹਦੇ ਮੈਸੇਜ ਕੋਈ ਪੜੇਗੇ ਹੋਣੇ ਫੋਟੋ ਪੜਿਆ ਗਿਆ ਆ 10 ਦਿਨ ਪਹਿਲਾਂ ਹੀ ਪਤਾ ਲੱਗਿਆ ਇਸ ਕੁੜੀ ਬਾਰੇ ਇਹਦੇ ਨਾਲ ਵੀ ਲਵ ਹੀ ਇਹਦਾ ਕਿੱਥੋਂ ਰਹਿਣ ਵਾਲੀ ਕੁੜੀ ਉਹ ਵੀ ਫਰੋਈਪੁਰ ਦੀ ਮੇਰੇ ਘਰ ਦੇ ਪਿਛਲੇ ਪਾਸੇ ਹੀ ਰਹਿੰਦੀ ਪਈ ਜੇ ਕਾਲਗੜ ਗੁਰਦੁਆਰੇ ਵਾਲੀ ਗਲੀ ਦੇ ਵਿੱਚ ਰਹਿ ਰਹੀ ਲੜਕੀ ਗੁਰਮੀਤ ਸਿੰਘ ਦੇ ਪਪਾ ਦਾ ਨਾਮ ਝੇ ਠੀਕ ਹੈ ਵੀਨਾਰਾਣੀ ਇਹਦੀ ਮਾਂ ਦਾ ਨਾਮ ਹੈ ਜੈਸ਼ਮੀਨ ਕੌਰ ਇਹਦੀ ਵਾਈਫ ਦਾ ਨਾਮ ਹੈ ਜਿਹੜੀ ਉਹਨੇ ਦੂਜਾ ਵਿਆਹ ਕਰੰਦਾ ਪਿਆ ਨਹੀਂ ਲੱਗਦਾ ਨਹੀਂ ਕਿ ਇਦਾਂ ਲੜਕੀਆਂ ਨਾਲ ਕਰਨਾ ਗੁਨਾਹ ਐ ਬਈ ਬਿਲਕੁਲ ਗੁਨਾਹ ਹੈ ਹਾਂ ਬਿਲਕੁਲ ਇਹ ਅੱਜ ਅੱਜ ਇਹ ਪਾਵਰ ਵੱਧਦੀ ਪਈ ਐ ਇਹਦਾ ਸਾਰਾ ਪੰਜਾਬ ਇਦਾਂ ਕੰਮਾਂ ਨੂੰ ਹੋ ਜਾਏਗਾ ਲੜਕੀ ਨੂੰ ਪਤਾ ਸੀਗਾ ਵੀ ਤੁਹਾਡਾ ਸਭ ਸਭ ਪਤਾ ਜੇ ਪਤਾ ਜੀ ਕੁੜੀ ਤਿੰਨ ਦਿਨ ਪਹਿਲਾਂ ਕੁੜੀ ਨਾਲ ਮੇਰੀ ਬਹੁਤ ਬਹਿਸ ਹੋਈ WhatsApp ਤੇ ਮੈਂ ਕਿਹਾ ਤੂੰ ਹਟ ਜਾ ਹੁੰਦਾ ਬੇਟਾ ਵੀ ਐ ਮੈਂ ਵੀ ਆ ਉਹ ਕਹਿੰਦੀ ਤੂੰ ਕਰ ਲੈ ਜੋ ਕਰਨਾ ਉਹਦੇ ਮਾਪੇ ਸਹਿਮਤ ਉਹਦੇ ਮਨ ਮਾਪੇ ਸਹਿਮਤ ਨੇ ਕੁੜੀ ਵਾਲੇ ਮਾਪੇ ਅੰਦਰ ਬੈਠੇ ਨੇ ਸਸੋਰਾ ਵੀ ਸਹਿਮਤ ਨੇ ਹਾਂਜੀ ਹਾਂ ਸਾਰੇ ਅੰਦਰ ਰਲ ਰਲ ਕੇ ਵਿਆਹ ਹੋ ਰਿਹਾ ਹੈ ਮੇਰੇ ਤੋਂ ਚੋਰੀ ਆਏ ਨੇ ਸਾਰੇ ਤੁਸੀਂ ਆਪਕੇ ਤੋਂ ਰਹਿਣ ਵਾਲੇ ਨੇ ਮੈਂ ਵੀ ਫਿਰੋਜ਼ਪੁਰ ਦੀ ਫਿਰੋਜ਼ਪੁਰ ਦੀ ਕੋਲ ਹੀ ਆਪੇ ਰਲ ਮੈਰਿਜ ਹੋਈ ਸੀ ਹਾਂਜੀ ਹਾਂ ਹੁਣ ਕੀ ਮੰਗ ਕਰਦੇ ਪੁਲਿਸ ਵੀ ਆਈ ਹੈ ਇੱਥੇ ਮੰਗ ਬਸ ਇਹ ਜੋ ਕਾਨੂੰਨੀ ਕਾਰਵਾਈ ਬੰਦੀ ਕਰੋ ਇਹਨਾਂ ਦੇ ਤੇ ਥੋੜਾ ਸਾਰਾ ਰਜਿਸਟਰਡ ਹੋਇਆ ਵਿਆਹ ਹਾਂਜੀ ਹਾਂ ਬਿਲਕੁਲ ਆ ਰਿਹਾ ਰਜਿਸਟਰਡ ਹੈ ਮੇਰੇ ਕੋਲ ਕਾਗਜ਼ ਨੇ ਹੰਡਾ ਫਲ ਆ ਰਿਹਾ ਰਜਿਸਟਰਡ ਮੈਰਿਜ ਹੈ ਮੇਰੇ ਕੋਲ ਇੱਕ ਨੰਬਰ ਚ ਲੱਗਦਾ ਕਿ ਹੁਣ ਪੁਲਿਸ ਵੱਲੋਂ ਜਿਹੜਾ ਵਿਆਹ ਕਰਾਇਆ ਜਾਊਗਾ ਤੇ ਅੰਲੇ ਤੁਹਾਨੂੰ ਇਨਸਾਫ ਮਿਲੇਗਾ ਮੈਨੂੰ ਨਹੀਂ ਪਤਾ ਇਹ ਹਜੇ ਤਾਂ ਪਤਾ ਕੁਛ ਕੱਲੇ ਕਰ ਲਾ ਕਹਿ ਨਹੀਂ ਸਕਦੇਗੇ ਓਟ ਨਾਲ ਕੌਣ ਕੌਣ ਆਇਆ ਜੀ ਮੇਰੇ ਮੰਮੀ ਆਏ ਤੇ ਬਸ ਮੇਰਾ ਬੇਟਾ ਆ ਅੱਜ ਸਵੇਰੇ ਪਤਾ ਲੱਗਿਆ ਤੁਹਾਨੂੰ ਹਾਂਜੀ ਅੱਜ ਸਵੇਰੇ ਥੋੜੀ ਲੜਕੀ ਦਾ ਵਿਆਹ ਸੀਗਾ ਹੁਣ ਤੁਸੀਂ ਮੋਹ ਕਿਉਂ ਲਪੋ ਰਹੇ ਹੋ ਕੀ ਗੱਲ ਹੋ ਗਈ ਪਾ ਜਿਹਦੇ ਨਾਲ ਪਹਿਲਾਂ ਮਿਲਿਆ ਉਹ ਨਾਂ ਨਾ ਆਏ ਹੋਏ ਹਾਂਜੀ ਅਸੀਂ ਇਹਨਾਂ ਦੇ ਘਰੇ ਵੀ ਗਏ ਆ ਕਿਉਂਕਿ ਤੁਹਾਡੀ ਗਵਾਂਡੀ ਨਹੀਂ ਪਤਾ ਨੂੰ ਗੱਲ ਨਹੀਂ ਆਉਂਦੀ ਬੀਨਾ ਰਾਣੀ ਨਾਂ ਨਾ ਜਾਂਦੇ ਇੱਕੋ ਮੱਲੇ ਦੇ ਤੁਸੀਂ ਹਾਂ ਇੱਕੋ ਮੱਲੇ ਦੇ ਪ੍ਰਸ਼ਾਦ ਸਮਾਈ ਕਾਲਜ ਤੋਂ ਲੈ ਕੇ ਅੰਮ੍ਰਿਤਸਰ ਦੇ ਟੇਪ ਮੈਂ ਮਾਤਾ ਜੀਏ ਤੁਹਾਨੂੰ ਕੋਈ ਡਰ ਨਹੀਂਗਾ ਫਿਰ ਮੂੰਹ ਕਿਉਂ ਲਪੋਰੇ ਮੂੰਹ ਕਿਉਂ ਲਪੋਰੇ ਨਹੀਂ ਗੱਲ ਕਿੱਥੇ ਹੈ ਫਿਰ ਥੋੜਾ ਥੋੜੀ ਬੇਟੀ ਕਿੱਥੇ ਆ ਦੇ ਬਤੋ ਬਤੋ ਹੋਈ ਆ ਨਾ ਬ్రਦਰ ਜੀ ਆ ਜੌਨੀ ਸਦੇਵ ਬਰੋਲ ਇਹ ਇਨੀ ਮੈਰਿਜ ਅਨਿਵਰਸਰੀ ਅਸੀਂ ਫੰਕਸ਼ਨ ਕਰਨ ਆਏ ਸੀਗੇ ਇਹ ਜਨਾਨੀ ਜਿੱਥੇ ਅਸੀਂ ਫੰਕਸ਼ਨ ਕਰ ਲਈਏ ਇਹ ਲੁੱਟਦੀ ਪੈਸੇ ਇਹ ਪਤਾ ਨਹੀਂ ਕੌਣ ਹੈ ਜੀ ਇਹ ਗੁਰੂ ਸਾਹਿਬ ਤੋਂ ਆਈ ਹੋਈ ਫਰੋਹੀਪੁਰ ਸ਼ਹਿਰ 'ਚ ਰਹਿੰਦੀ ਏ ਚਾਰ ਕੇ ਪੰਜ ਨੇ ਵਿਆਹ ਝਾਲੀ ਕਰਾਏ ਆ ਇਦਾਂ ਹੀ ਕਰਦੀ ਏ ਕਿਸੇ ਨੂੰ ਝਾਂਸਾ ਦਿੰਦੀ ਏ ਲੈ ਮੂ ਛੋਟੇ ਛੋਟੇ ਮੁੰਡਿਆਂ ਨੂੰ ਪਸੰਦੀ ਏ ਤੇ ਬਾਅਦ ਚ ਉਹਨਾਂ ਨੂੰ ਕਹਿੰਦੀ ਬਿੰਬੇ ਤੇਰੇ ਨਾਲ ਵਿਆਹ ਹੋ ਗਿਆ ਵਿਆਹ ਹੋ ਗਿਆ ਇੱਦਾਂ ਕਰਕੇ ਪੈਸੇ ਲੁੱਟਦੀ ਏ ਇਹ ਹੁਣ ਸਾਨੂੰ ਵੀ ਕੀ ਕਹਿੰਦੀ ਏ 10 ਲੱਖ ਰੁਪਈਆ ਦਿਓ ਸਾਨੂੰ ਕਹਿੰਦੀ 10 ਲੱਖ ਰੁਪਈਆ ਦਿਓ ਮੈਂ ਜੱਗ ਰੱਖੇ ਹਰੇਕ ਫੰਕਸ਼ਨ ਤੇ ਆਵਾਂ ਮੈਂ ਦੇਖੋ ਜਿਹੜੇ ਉਹਨਾਂ ਕੋਲ ਪੜੀ ਸਾਡੀ ਡੀਡ ਆ ਉਹ ਪੂਰੀ ਏ ਭਾਜੀ ਸਵੈਪ ਕੋ ਜਾਲੀ ਬਣਾ। ਸਾਰਾ ਪ੍ਰੋਗਰਾਮ ਸਭ ਪੁੱਜ ਗਿਆ। ਅੱਜ ਕੱਲ ਇਹ ਆਈ ਦੇ ਜ਼ਮਾਨੇ ਜੋ ਕੁਝ ਮਰਜ਼ੀ ਤੁਸੀਂ ਬਣਾ ਸਕਦੇ ਹੋ। ਫੋਟੋਆਂ ਦਾ ਨਹੀਂ ਜਾਲੀ ਬਣ ਸਕਦੀਆਂ। ਭਾਜੀ ਕਿਹੜੀ ਫੋਟੋ? ਕਿਹੜੀ ਫੋਟੋ ਤੁਸੀਂ ਜਾਲੀ ਬਣਵਾਣੀ ਆ? ਸਭ ਕੁਝ ਜਾਨੀ ਬਣਿਆ ਮੰਤਰੀ ਦੀ ਬਣ ਜਾਂਦੀ ਆ ਹਾਂ ਅੱਜ ਕੱਲ ਤੁਸੀਂ ਦੋਈ ਤਨ মিডিਆ ਤੇ ਰਹਿੰਦੇ ਹੋ ਤੁਸੀਂ মিডিਆ ਤੇ ਰਹਿੰਦੇ ਤੁਹਾਨੂੰ ਸਾਰਾ ਕੁਝ ਪਤਾ ਹੋਣਾ ਚਾਹੀਦਾ ਹਾਂਜੀ ਮੇਰੇ ਤੋਂ ਕੋਈ ਵਿਆਹ ਨਹੀਂ ਹੋ ਰਿਹਾ ਕੋਈ ਮੈਰੀ ਨਹੀਂ ਉਹ ਮੇਰੇ ਭਰਾ ਦੀ ਮੈਰੀ ਹੋਣੀ ਏ 4 ਦਸੰਬਰ ਦੀ ਇਹ ਜਨਾਨੀ ਦਾ ਕੰਮ ਹੀ ਏ ਜੀ ਬੜੀ ਬੜੀ ਮਿਹਰਬਾਨੀ ਇਹ ਲੋਕਾਂ ਕੋਲੋਂ ਪੈਸੇ ਲੁੱਟਦੀ ਏ ਸਾਰੇ ਸ਼ਹਿਰ ਚ ਗੁੱਛ ਤੱਕ ਦੇ ਤੁਸੀਂ ਇਹਦਾ ਪਾਰਲਰ ਸੀਗਾ ਇਹ ਪਾਰਲਰ ਤੇ ਬਸ ਜਿਹੜਾ ਮੁੰਡਾ ਆ ਜਾਂਦਾ ਉਹਨੂੰ ਫਸਾ ਲੈਂਦੀ ਏ ਇਹ ਵੱਡੇ ਵੱਡੇ ਬੰਦਿਆਂ ਨਾਲ ਐਵੇਂ ਕਰ ਚੁੱਕੀ ਏ ਜੀ ਸਾਰਾ ਸ਼ਹਿਰ ਜਾਣਦਾ ਮੇਰਾ ਇੱਕ ਮਿੰਟ ਇੱਕ ਮਿੰਟ ਜੀ ਐਸਾ ਬਰਾਕ ਦਿਓ ਜਿਹੜਾ ਦੇਣਾ ਕੀ ਨਾਮ ਹੈ ਤੁਹਾਡਾ ਐਸਾ ਮੇਰਾ ਨਾਮ ਸੁਖਦੇਵ ਬਰੋਲ ਹੈ ਕਿਹੜਾ ਬੰਦਾ ਜੀ ਕੋਈ ਪਰ ਸ਼ਹਿਰ ਤੋਂ ਹੈ ਜੀ ਅਸੀਂ ਇੱਥੇ ਇਹਦਾ ਦੋਸ਼ ਲੱਗ ਰਹੇ ਨੇ ਲੜਕੀ ਦੇ ਕੇ ਆਈਆਂ ਕੋਈ ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਨਾ ਅਸੀਂ ਇਹਨੂੰ ਜਾਣਦੇ ਆ ਮੇਰੀ ਮੈਰਿਜ ਐਨਵਰਸਰੀ ਹੈ ਅਸੀਂ ਇੱਥੇ ਪਾਰਟੀ ਕੀਤੀ ਸੀ ਮੇਰੀ ਮੈਰਿਜ ਐਨਵਰਸਰੀ ਅਸੀਂ ਉਹ ਪਾਰਟੀ ਕਰ ਰਹੇ ਸਾਡੀ ਪਾਰਟੀ ਨੂੰ ਘਰਾਬ ਕੀਤਾ ਜਾ ਰਿਹਾ ਬਿਨਾਂ ਗੱਲ ਤੋਂ ਕੋਈ ਗੱਲ ਦਾ ਬਾਤ ਕੋਈ ਚੱਕਰ ਨਹੀਂ ਹੈਗਾ ਕੋਈ ਉਹੋ ਜੀ ਗੱਲ ਨਹੀਂ ਕੋਈ ਬਾਤ ਨਹੀਂ ਤੁਹਾਨੂੰ ਪ੍ਰੂਫ ਨਹੀਂ ਇਹਦੀ ਮੈਰੀ ਜਨਮ ਨਿਸ਼ੀ ਅੱਜ 4 ਦਸੰਬਰ ਇੱਕ ਵਾਰੀ ਦੇਖ ਲੋ ਦੋ ਹਾਂਜੀ ਹਾਂਜੀ ਹਾਂ ਇੱਕ ਚੁੱਪ ਕਰ ਇਹਨੂੰ ਦੱਸਦੇ ਹੋਣੇ ਦਿਵਾਨੇ ਨੂੰ ਫਰਾਕ ਹੀ ਆਉਂਦਾ 4 ਦਸੰਬਰ 2005 ਦੀ ਮੇਰੀ ਜਨਮ ਨਿਸ਼ੀ ਅਸੀਂ ਆਪੀ ਆਈਏ ਮੈਂ ਕਰ ਰਿਹਾ ਇਹ ਤੇਰੀ ਮੇਰੀ ਮੈਰਿਜ ਵਾਲੀ ਗੱਲ ਤੋਂ ਨਹੀਂ ਨਹੀਂ ਜੀ ਇਹਨਾਂ ਨੇ ਲਵ ਮੈਰਿਜ ਕਰਾਈ ਸੀ ਆਪੇ ਹੀ ਕਰਾਇਆ ਸੀ ਵਿਆਹ ਇਹਨਾਂ ਨੇ ਕੋਰਟ ਮੈਰਿਜ ਕਰਾਈ ਸੀ ਕਿੰਨਾ ਚਿਰ ਹੋ ਗਿਆ 6 ਸਾਲ ਹੋ ਗਏ ਜੀ ਰਾਜੀ ਸੀਗੇ ਤੁਸੀਂ ਵਿਆਹ ਨੂੰ ਹਾਂ ਨਹੀਂ ਉਹਦੋਂ ਦਾ ਰਾਜੀ ਨਹੀਂ ਪਹਿਲਾਂ ਨਹੀਂ ਸੀ ਫਿਰ ਬਾਅਦ ਵਿੱਚ ਅਸੀਂ ਰਾਜੀ ਹੋ ਗਏ ਸੀ ਕਿੱਥੇ ਜਿਹੜਾ ਹੋਣਾ ਸੀ ਉਹ ਤਾਂ ਹੋ ਗਿਆ ਕੰਮ ਹੁਣ ਠੀਕ ਹੈ ਨਾ ਜੀ ਫਿਰ ਬੱਚਾ ਵੀ ਹੋ ਗਿਆ ਬੜਾ ਸੋਚਣਾ ਪੈਂਦਾ ਮਾਪੇ ਨੂੰ ਪਾਪਾ ਇਹਦੇ ਆ ਨਹੀਂ ਗਏ ਤੇ ਇੱਕ ਬ੍ਰਦਰ ਹੈ ਥੋੜਾ ਜਿਹਾ ਉਹ ਇਸ ਤਰ੍ਹਾਂ ਹੀ ਹੈ ਜੀ ਯਾ ਨਸ਼ਿਆਂ ਨੇ ਮਾਰ ਲਿਆ ਜਿਹੜਾ ਅੱਜਕੱਲ ਬਸ ਇਹ ਫਾਇਦਾ ਠਾ ਕੇ ਸਾਡਾ ਹੀ ਹੋਈ ਜੀ ਇਹਨਾਂ ਦੇ ਮਗਰ ਕੋਈ ਨਹੀਂਗਾ ਬੀ ਮੈਂ ਤੈਨੂੰ ਦੱਸਿਆ ਨਹੀਂ ਕਿ ਵੀ ਇਸ ਤਰ੍ਹਾਂ ਦੇ ਕਰਕੇ ਵੀ ਇਹਨਾਂ ਦੀ ਕੋਈ ਗੱਲਬਾਤ ਆ ਕਿਸੇ ਹੋਰ ਕੁੜੀ ਨਾਲ ਹੁੰਦਾ ਇਹ 6-7 ਦਿਨ ਪਹਿਲਾਂ ਦਾ ਹਾਂ ਮੈਨੂੰ ਮੈਂ ਕਿਹਾ ਨਹੀਂ ਤੈਨੂੰ ਐਵੇਂ ਐਵੇਂ ਵੀ ਚੱਲ ਹੋ ਹੀ ਜਾਂਦਾ ਕਿਸੇ ਵੇਲੇ ਮੈਂ ਇਹ ਕਿਹਾ ਮੈਂ ਕਿਹਾ ਤੂੰ ਐਵੇਂ ਨਾ ਕਾਲੀ ਨਾ ਪੈ ਜਿੰਨੇ ਦਰ ਆਪਾਂ ਨੂੰ ਕੋਈ ਸਾਰੀ ਖਬਰ ਨਹੀਂ ਮਿਲਦੀ ਸੱਚੀ ਕੋਈ ਆਪਾਂ ਕੋਈ ਸਟੈਪ ਨਹੀਂ ਚੱਕਣਾਗਾ ਅਕਸਰ ਜ਼ਿੰਦਗੀ ਦਾ ਤੇਰਾ ਸਾਧਨ ਹੈ ਤੇਰਾ ਹੀ ਹੈ ਨਾ ਇਹ ਅਸੀਂ ਵੀ ਗਰੀਬ ਬੰਦੇ ਆ ਅਸੀਂ ਕਿੱਠੋਂ ਤੈਨੂੰ ਰੱਖ ਸਕਦੇ ਆ ਤੈਨੂੰ ਕਿੱਥੋਂ ਸੇ ਪਾਲ ਸਕਦੇ ਆ ਵੀ ਤੂੰ ਰਹਿ ਜੇ ਇੱਕ ਵਾਰੀ ਤੂੰ ਲੱਗਦਾ ਨਹੀਂ ਕਿ ਜਿਹੜੀ ਧੀ ਆ ਨਾ ਘਰ ਦੀ ਨਹੀਂ ਨਾ ਘਾੜਦੀ ਰਹੀ ਆ ਨਾ ਬਸ ਜੀ ਮੈਂ ਤਾਂ ਇਹ ਕਵਾਂਗੀ ਜੀ ਲੋਕਾਂ ਦੀ ਹਿੰਮਤ ਬੜੀ ਪਿਗਰੀ ਬਣ ਤਾ ਹੰਗ ਕਰਨ ਦੇ ਕੰਮ ਮਾਰ ਲਿਆਨ ਤੇ ਚ ਜਾਣੇ ਜਦੋਂ ਕੋਈ ਵੇਖ ਲੈਂਦਾ ਵੀ ਪਿੱਛੇ ਕੋਈ ਨਹੀਂ ਦਿੰਦਾ ਹੈਗਾ ਉਹਨਾਂ ਦੀ ਧੀ ਆ ਫੜ ਤੁਰਦੇ ਨੇ ਹੈ ਜੇ ਤੂੰ ਗਲਤੀ ਕੀਤੀ ਹੈ ਤੂੰ ਆਦੀ ਨਿਭ ਨਾ ਕੋਈ ਬੱਚੇ ਵਾਸਤੇ ਦੁੱਧ ਦੇ ਪੈਸੇ ਨਾ ਕੋਈ ਗੱਲ ਨਾ ਬਾਤ ਕੁਝ ਨਹੀਂ ਜੰਗ ਆ ਮੈਂ ਤਾਂ ਫਿਰ ਘਰੇ ਰਹਿਨੀ ਆ ਜੀ ਆਦੇ ਨੇ ਮੀਆ ਵੀ ਵੀ ਆ ਡਰ ਇਹ ਨਹੀਂ ਕੋਲ ਹੀ ਦਿੰਦਾ ਹੁੰਦਾ ਜਾਂਦਾ ਸਾਰਾ ਕੁਝ ਮੈਨੂੰ ਕਹਿੰਦਾ ਹੁੰਦਾ ਕਹਿੰਦਾ ਕੋਈ ਨਹੀਂ ਮਾਤਾ ਮੈਂ ਤਾਂ ਵਧੀਆ ਦਿਨ ਫੇਰ ਦੇਵਾਂਗਾ 100000 ਰੁਪਿਆ ਦੋ ਤਾਂ ਮੈਨੂੰ ਕੰਮ ਕਰਨਾ ਅਸੀਂ ਲੋਨ ਕਰਾ ਕਰਾ ਕੇ ਅਸੀਂ ਆਪੇ ਅਜੇ ਬੈਂਕ ਗਵਾਹ ਨਹੀਂ ਦੀ ਲੋਨ ਕਰਾ ਕਰਾ ਕੇ ਅਸੀਂ ਪੈਸਾ ਦਿੱਤਾ ਇਹਨਾਂ ਪੈਸਾ ਦਿੱਤਾ ਮੈਂ ਤਾਂ ਅਸੀਂ ਇਹ ਅਸੀਂ ਪੈਸੇ ਤਾਂ ਦਿੱਤੇ ਵੀ ਚਲ ਤੂੰ ਕੰਮ ਕਰ ਲਾਦਾ ਜੇ ਤੇਰਾ ਤੇ ਪਾਪਾ ਤੈਨੂੰ ਕੁਝ ਨਹੀਂ ਦਿੰਦਾ ਲੈਂਦਾ ਜਾਂ ਬੱਚਾ ਇਹਦਾ ਖਰਚਾ ਪਾਣੀ ਹੁੰਦਾ ਇਹ ਮਾਂ ਬਾਪ ਹਰ ਕੋਈ ਇੱਕ ਮੇਰੀ ਕੁੜੀ ਹੈ ਜੀ ਮੈਨੂੰ ਕੀ ਦਿੰਦਾ ਸੀਗਾ ਹੁਣ ਪੁਲਿਸ ਆਈ ਹੈ ਲੱਗਦਾ ਇਨਸਾਫ ਮਿਲੂਗਾ ਦੇਖੋ ਜੀ ਇਹ ਤਾਂ ਹੁਣ ਅਫਸਰਾਂ ਨੂੰ ਪਤਾ ਹੈ ਜੋ ਕਰਨਾ ਹੈ ਉਹਨਾਂ ਨੇ ਕਰਨਾ ਹੈ ਉਹਨਾਂ ਨੂੰ ਪਤਾ ਕੁਝ ਨਹੀਂ ਆਪਾਂ ਜਿੰਨੀ ਬਾਹ ਲੱਗੀ ਲਾ ਦਿੱਤੀ ਆ ਪਤਾ ਹਨ ਜੀ ਹੁਣ ਜੋ ਨਾ ਉਹਨਾਂ ਤਾਂ ਉਹਨਾਂ ਨੂੰ ਪਤਾ ਹੈ ਹਾਂ ਜੀ 112 ਤੇ ਕੰਪਲੇਂਟ ਆਈ ਸੀਗੀ ਕੋਈ ਲੜਕੀ ਆ ਸੁਮੇਤਾ ਸ਼ਰਮਾ ਤੇ ਉਹਦਾ ਉਹ ਕਹਿੰਦੀ ਵੀ ਮੇਰਾ ਆਲਰੇਡੀ ਪਹਿਲਾਂ ਵਿਆਹ ਹੋ ਚੁੱਕਾ ਹੈ ਇਹ ਵੀ ਫਰੀਦ ờ ਫਰੀਦਪੁਰ ਤੋਂ ਆ ਤੇ ਜਿਹੜਾ ਜਿਹਦੇ ਨਾਲ ਮੈਰਿਜ ਹੋਈ ਆ ਉਹ ਵੀ ਫਰੀਦਪੁਰ ਤੋਂ ਆ ਇੱਥੇ ਇਹਨੇ ਕੰਪਲੇਂਟ ਕੀਤੀ ਸੀ ਵੀ ਉਹ ਲੜਕਾ ਦੁਆਰਾ ਇੱਕ ਹੋਰ ਫਰੋਇਦਪੁਰ ਦੀ ਲੜਕੀ ਆ ਉਹਦੇ ਨਾਲ ਵਿਆਹ ਕਰਾ ਰਿਆ ਉਹਦੇ ਸਬੰਧੀ ਇੱਥੇ 112 ਦੀ ਸਬੰਧ ਦੇ ਵਿੱਚ 112 ਦੀ ਟੀਮ ਆਈ ਸੀ ਕੰਪਲੇਂਟ ਤੇ ਉਸ ਤੋਂ ਬਾਅਦ ਮੈਂ ਵੀ ਇੱਥੇ ਪਹੁੰਚਿਆ ਅਸੀਂ ਸਾਰੇ ਕਮਰੇ ਵਗੈਰਾ ਚੈੱਕ ਕੀਤੇ ਆ ਇੱਥੇ ਰਿਸ਼ਤੇਦਾਰ ਸੀਗੇ ਉਸ ਤੋਂ ਪਹਿਲਾਂ ਨਾ ਤਾਂ ਕੋਈ ਲੜਕੀ ਸੀਗੀ ਮੈਰਿਜ ਵਾਲੀ ਤੇ ਨਾ ਹੀ ਲੜਕਾ ਸੀਗਾ ਲੜਕੀ ਦੀ ਮਾਂ ਹੈਗੀ ਸੀ ਇੱਕ ਲਤਰ ਲੜਕੇ ਦੀ ਲੜਕੀ ਦੀ ਮਾਂ ਹੈਗੀ ਸੀ ਅਨੰਦ ਗੰਧ ਕਾਰਜ ਕਰਦੇ ਦੀ ਵੀ ਟੈਂਪਰਟ ਤੇ ਲਿਕੇ ਪੈਣ ਦੀ ਵੀਡੀਓ ਆਈ ਗਈ ਲੜਕੀ ਦੀ ਮਾਂ ਹੈਗੀ ਸੀ ਉਹ ਵੀਡੀਓ ਕਰ ਦਿਓ ਉਹ ਵੀਡੀਓ ਅਸੀਂ ਸਾਡੇ ਕੋਲੇ ਫਿਲਹਾਲ ਦੇਖੀ ਨਹੀਂ ਕਿ ਮੈਂ ਦੇਖ ਲੈਣੇ ਆ ਜੋ ਵੀ ਉਹਦੇ ਸਬੰ ਦੋ ਵੀ ਬਣਦੀ ਕਾਰਵਾਈ ਕੀਤੀ ਜਾਊਗੀ ਜੇਕਰ ਜਿਹੜੇ ਕੋਈ ਵੀ ਪਾਰਟੀ ਕੰਪਲੇਂਟ ਦਿੰਦੀ ਆ ਜਿੱਥੇ ਵੀ ਕੰਪਲੇਂਟ ਦਿੰਦੀ ਉਸ ਬੰਦੇ ਉਹਦੀ ਕਾਰਵਾਈ ਕਰੀਦਾ ਹੈ ਵੈਰੀਫਾਈ ਕੀਤਾ ਕਿ ਲੜਕੀ ਦਾ ਪਹਿਲਾਂ ਵਿਆਹ ਹੋਇਆ ਸੀਗਾ ਉਹ ਕਾਗਜ਼ ਦਿਖਾਏ ਇਹਨਾਂ ਨੇ ਇਹ ਸਬੰਧਿਤ ਜਾਂ ਸਾਡੇ ਕੋਲੇ ਕੋਈ ਕੰਪਲੇਂਟ ਨਹੀਂ ਆਈਗੀ ਕੰਪਲੇਂਟ ਦੇਖ ਕੇ ਅਸੀਂ ਦੇਖ ਲੈਨੇ ਆ ਦੋ ਕੀ ਹੈ ਕਿ ਇਹਨਾਂ ਦੀ ਜਿੱਥੇ ਵੀ ਬਣਦੀ ਹੈ ਕੰਪਲੇਂਟ ਉੱਥੇ ਕਾਰਵਾਈ ਕਰੀਗੇ ਸਰ ਸਵੇਰ ਦੇ ਤਾਂ ਰੋਲਾ ਪਾਈ ਜਾਂਦੇ ਕੰਪਲੇਟ ਪੁਲਿਸ ਨੂੰ ਦਿੱਤਾ ਫੋਨ ਵੀ ਲਾਇਆ ਪੁਲਿਸ ਵੀ ਆਈ ਆ ਕੋਈ ਲਿਖਤੀ ਕੰਪਲੇਂਟ ਨਹੀਂ ਸਾਡੇ ਕੋਲੇ ਆਈ ਜਾਂ ਜਿੱਥੇ ਇਹਨਾਂ ਦੀ ਪਹਿਲਾ ਮੈਰਿਜ ਹੋਈ ਆ ਉਹਦੇ ਸਬੰ ਕਿਛੇ ਮੀਨੂ ਮੇਰੇ ਭਰਾ ਵੀ ਉਹ ਤੇ ਖਾਣ ਚਾਹੁੰਦਾ ਨਹੀਂ ਆਸਾਂ ਪਤਰਗਰਾਇਨ ਜੀ ਇਹ ਇਹ ਸਾਡੇ ਸਾਰੇ ਫੰਕਸ਼ਨਾਂ ਚ ਖਾਣਾ ਕਰਦੀ ਹੈ ਮੈਂ ਸੁਣਾ ਰਿਹਾ ਤਰੋ ਮੈਂ ਸਾਰੇ ਕਰਦਾ ਹਾਂ ਸਾਡੀ ਮੈਰਿਜ ਰਿਵੈਸਟ ਕਰਦੀ ਆਣ ਨੇ ਮੁੰਡੇ ਜੀ ਆ ਤੂੰ ਨਾਲ ਆਈ ਨਾ ਕਿਤੇ ਮੈਂ ਦੀ ਬਸੇ ਕਰਾ ਇੰਜੋਏ ਕਰਦਾ ਤੇਰੇ ਪੁੱਤ ਨਾਲ ਤੇਰੇ ਪੁੱਤ ਨੂੰ ਅੱਜ ਤੱਕ ਕਦੀ ਗਾਲ ਨਹੀਂ ਕੱਢ ਕੇ ਦੇਖੀ ਕਦੀ ਮੈਂ ਤੇਰੇ ਪੁੱਤ ਨੂੰ ਇੰਜੋਏਮੈਂਟ ਕਰਦੇ ਪੈ ਗੀ ਜੀ ਜੀ ਤੇਰੇ ਪੁੱਤ ਨੂੰ ਕਰਦੇ ਰਹੇ ਆ ਅਸੀਂ ਤੂੰ ਗਰੀਬ ਵੇਖ ਕੇ ਤੇ ਤੂੰ ਸਿਰੇ ਚੜ ਗਿਆ ਸਾਡੇ ਤੂੰ 7 ਸਾਲ ਹੋ ਗਏ ਮਿੰਦੂ ਦੇਖੀ ਨੂੰ 7 ਘੰਟੇ ਕੱਟ ਕੇ ਵਖਾਦੇ ਕੋਈ ਇੰਨੀ ਬੇਇੱਜ਼ਤੀ ਨਾਲ ਆਪਦੀ ਬੇਇੱਜ਼ਤੀ ਲੱਗਦੀ ਪਈ ਅੱਜ 7 ਸਾਲ ਹੋ ਗਏ ਮੈਨੂੰ 7 ਸਾਲ ਅੱਜ ਤੁਹਾਡੀ ਬੇਸਫੀਤੀ ਹੈ ਚੋਪਾ ਘੜ ਕੇ ਨਹੀਂ ਘੜ ਸਕਦੀ ਹੋਰ ਮੈਰ ਨਹੀਂ ਕਰਨੀ ਕੇਨ ਇੰਜੋਏ ਇੰਜੋਏ ਨਾਲੇ ਕੀ ਕਰੋ ਹੈ ਇੰਜੋਏ ਕਰੋ ਨਾ ਬੋਲਦੇ ਜਾਣਗੇ ਆ ਮੇਰੇ ਵਿਆਹ ਦੀ ਪੱਕੀ ਮੈਰਿਜ ਰਜਿਸਟਰ ਹੋਈ ਮੇਰੀ ਕੋਰਟ ਮੈਰਿਜ ਹੋਈ ਸੀ ਪਹਿਲਾਂ ਹੁਣ ਮੇਰੀ ਮੈਰਿਜ ਰਜਿਸਟਰ ਹੋਈ ਹੋਈ ਹੈ 3 ਸਾਲ ਦਾ ਮੇਰਾ ਬੇਟਾ ਜੇ ਅੱਜ ਦੂਜਾ ਵਿਆਹ ਇਕਰਾਰਿਆ ਮੋਗੇ ਇਥੇ ਆਰਬਿਟ ਪੈਲੇਸ ਵਿੱਚ ਬਿਨਾ ਦੱਸੇ ਬਿਨਾ ਨੋਟੀਫਿਕੇਸ਼ਨ ਦੇ ਕੌਣ ਕੀ ਨਾਮ ਹੈ ਦਾ ਆਕਾਸ਼ ਮਿਆਤਾ ਕਦੋਂ ਇਸੀ ਮੈਰਿ ਜੋੜੀ 2020 ਵਿੱਚ ਹੋਈ ਜੇ 10 ਅਕਤੂਬਰ 10 ਨਵੰਬਰ ਕਿੰਨੇ ਸਾਲ ਦਾ ਬੇਟਾ 3 ਸਾਲ ਦਾ ਪਰ ਮੈਨੂੰ ਕਿਵੇਂ ਪਤਾ ਲੱਗਿਆ ਨਹੀਂ ਨਹੀਂ ਰਿਸ਼ਤੇਦਾਰੀ ਚ ਫੋਨ ਆਇਆ ਅੱਜ ਵੀ ਇੱਥੇ ਅੰਦਰ ਵਿਆਹ ਚੰਦਾ ਪਿਆ ਲਾਵਾ ਫੇਰੇ ਲੈ ਜਾਂਦਾ ਓਹੋ ਅੱਜ ਉਹ ਕਿਉਂ ਆਇਆ ਮੇਰਾ ਹੀ ਹਸਬੰਦ ਦੂਜਾ ਵਿਆਹ ਕਰਾਉਂਦਾ ਪਿਆ ਬਿਨਾ ਤਲਾਕ ਤੋਂ ਬਿਨਾ ਕਿਸ ਇੰਟੀਮੇਸ਼ਨ ਤੋਂ ਛੂਡ ਬੋਲ ਕੇ ਪਰਸੋਂ ਮੈਨੂੰ ਘਰ ਆਇਆ ਕਿੰਨੇ ਸਾਲ ਹੋ ਮਰਾ ਉਹਨਾਂ ਦੀ ਤੇ ਕਿੰਨੀ ਜਿਹੜੀ ਮੈਰਿਜ ਇਹ 23 ਸਾਲ ਦੇ ਹੋ ਗਿਆ ਈ 6 ਸਾਲ ਮੇਰੇ ਮੈਰਿਜ ਨੂੰ ਹੋ ਜਾਣੇ ਆ 10 ਨਵੰਬਰ ਨੂੰ ਹਾਂ ਬੇਟਾ ਵੀ ਹੈ ਤੁਹਾ ਦਾ ਹਾਂਜੀ 3 ਸਾਲ ਦਾ ਮੇਰਾ ਬੇਟਾ ਅਜ ਕੀ ਲਾ ਮੈਰਿਜ ਹੋਈ ਸੀ